ਤੁਹਾਡਾ ਇਸ ਵੀਡੀਓ ਦੇ ਵਿੱਚ ਸਵਾਗਤ ਆ। ਇਹ ਮੇਰੀ ਪਹਿਲੀ ਵੀਡੀਓ ਆ Cubing ਦੀ ਪੰਜਾਬੀ ਦੇ ਵਿੱਚ। ਚਲੋ ਸ਼ੁਰੂ ਕਰਦੇ ਹਾਂ। ਅੱਜ ਮੈਂ ਰੂਬਿਕਸ ਕਿਊਬ ਦੀ ਗੱਲ ਕਰਾਂਗਾ। ਜਿੰਦਾ ਤੁਹਾਨੂੰ ਦਿਖਦਾ ਪਿਆ ਆ, ਇਹ ਇੱਕ ਰੂਬਿਕਸ ਕਿਊਬ ਆ। ਰੂਬਿਕਸ ਕਿਊਬ ਦੇ ਕੋਲ ਛੇ ਫੇਸਿਸ ਹੁੰਦੇ ਆ: ਲਾਲ ਫੇਸ, ਸੰਤਰੀ ਫੇਸ, ਪੀਲਾ ਫੇਸ, ਹਰਾ ਫੇਸ, ਨੀਲਾ ਫੇਸ ਤੇ ਚਿੱਟਾ ਫੇਸ। ਹੁਣ ਅਸੀਂ ਇੱਕ ਫੇਸ ਦੇ ਡੱਬੇ ਦੇ ਨਾਮ ਸਿੱਖਦੇ ਹਾਂ। ਇਹ ਹੈਗਾ ਸੈਂਟਰ ਪੀਸ, ਚਾਰ ਕੋਨੇ ਵਾਲੇ ਪੀਸ ਤੇ ਚਾਰ ਐਜ ਪੀਸ। ਜੋ ਸਾਨੂੰ ਰੂਬਿਕਸ ਕਿਊਬ ਤੇ ਕਰਨਾ ਆ, ਉਹ ਇਹਨੂੰ ਸੋਲਵ ਕਰਨਾ ਆ। ਰੂਬਿਕਸ ਕਿਊਬ ਓਲਾ ਸੋਲਵ ਹੁੰਦਾ ਹੈ ਜਿਹੜਾ ਹਰ ਫੇਸ ਤੇ ਜਿਹੜਾ ਸੈਂਟਰ ਸੈਂਟਰ ਪੀਸ ਆ, ਉਹ ਐਜ ਪੀਸ ਤੇ ਕਾਰਨਰ ਵਾਲੇ ਕੋਨੇ ਵਾਲੇ ਪੀਸ ਨਾਲ ਮੈਚ ਕਰਦਾ ਹੈ। ਜਿੱਦਾਂ ਵਾਈਟ ਸੈਂਟਰ ਵਾਈਟ ਐਜਸ ਨਾਲ ਮੈਚ ਕਰਦਾ ਪਿਆ ਹੈ ਤੇ ਵਾਈਟ ਕੋਨੇ ਨਾਲ ਪੀਸ ਕਰਦਾ ਪਿਆ ਹੈ, ਤੇ ਇੰਦਾ ਸਾਰਿਆਂ ਲਈ। ਇੱਕ ਹੋਰ ਚੀਜ਼ ਤੁਹਾਨੂੰ ਪਤਾ ਹੋਣੀ ਚਾਹੀਦੀ, ਉਹ ਇਹ ਆ ਕਿ ਜਿਹੜਾ ਲਾਲ ਸੈਂਟਰ ਆ, ਉਹ ਹਮੇਸ਼ਾ ਸੰਤਰਾ ਸੈਂਟਰ ਨਾਲ ਆਪੋਜ਼ਿਟ ਹੁੰਦਾ ਆ। ਜਿਹੜਾ ਹਰਾ ਸੈਂਟਰ ਆ, ਉਹ ਹਮੇਸ਼ਾ ਨੀਲਾ ਸੈਂਟਰ ਨਾਲ ਆਪੋਜ਼ਿਟ ਹੁੰਦਾ ਆ। ਜੋ ਪੀਲਾ ਸੈਂਟਰ ਆ, ਉਹ ਹਮੇਸ਼ਾ ਚਿੱਟੇ ਸੈਂਟਰ ਨਾਲ ਆਪੋਜ਼ਿਟ ਹੁੰਦਾ ਆ, ਹਮੇਸ਼ਾ। ਹੁਣ ਮੈਂ ਜੋ ਤੁਸੀਂ ਰੂਬਿਕਸ ਕਿਊਬ ਤੇ ਮੂਵਮੈਂਟ ਕਰ ਸਕਦੇ ਹੋ, ਉਹ ਮੈਂ ਸਮਝਾਉਣਾ ਚਾਹੁੰਦਾ, ਪਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਰੂਬਿਕਸ ਕਿਊਬ ਦੇ ਇਨਵੈਂਟਰ ਬਾਰੇ ਬੋਲਣਾ ਚਾਹੁੰਦਾ ਕੁਛ। ਰੂਬਿਕਸ ਕਿਊਬ ਦੇ ਇਨਵੈਂਟਰ ਐਰਨੋ ਰੂਬਿਕ ਆ। ਐਰਨੋ ਰੂਬਿਕ ਇੱਕ ਹੰਗਰੀਅਨ ਆਰਕੀਟੈਕਟ ਤੇ ਪ੍ਰੋਫੈਸਰ ਸੀਗਾ। ਐਰਨੋ ਰੂਬਿਕ ਆਪਣੇ ਸਟੂਡੈਂਟਸ ਨੂੰ ਥ੍ਰੀ ਡੀ ਕਨਸੈਪਟ ਸਮਝਾਉਣਾ ਚਾਹੁੰਦਾ ਸੀਗਾ, ਇਸ ਲਈ ਉਹਨੇ ਰੂਬਿਕਸ ਕਿਊਬ ਇਨਵੈਂਟ ਕੀਤਾ ਤੇ ਅੱਜ ਉਹ ਸਭ ਤੋਂ ਫੇਮਸ ਪਜ਼ਲ ਆ ਵਰਲਡ ਦੇ ਵਿੱਚ।
ਚਲੋ ਹੁਣ ਅਸੀਂ ਕੰਟੀਨਿਊ ਕਰਦੇ ਹਾਂ। ਹੁਣ ਮੈਂ ਮੂਵਮੈਂਟ ਸਿਖਾਊਂਗਾ ਜੇ ਤੁਸੀਂ ਰੂਬਿਕਸ ਕਿਊਬ ਤੇ ਕਰ ਸਕਦੇ ਹੋ। ਇਹ ਹੈਗਾ ਆਰ, ਇਹ ਹੈਗਾ ਐਲ, ਇਹ ਹੈਗਾ ਯੂ, ਇਹ ਹੈਗਾ ਡੀ, ਇਹ ਹੈਗਾ ਐਫ ਤੇ ਇਹ ਹੈਗਾ ਬੀ। ਇਹ ਸਾਰੇ ਮੂਵਮੈਂਟਸ ਕਲੌਕਵਾਈਜ਼ ਆ। ਅਪੋਸਟ੍ਰੋਫੀ ਜੋ ਇੰਗਲਿਸ਼ ਦੇ ਵਿੱਚ ਯੂਜ਼ ਹੁੰਦੀ ਆ, ਉਹਦਾ ਮਤਲਬ ਹੁੰਦਾ ਪ੍ਰਾਈਮ, ਮਤਲਬ ਉਲਟੀ ਡਾਇਰੈਕਸ਼ਨ। ਇਹਦਾ ਮਤਲਬ ਆ ਇਹ ਆਰ ਪ੍ਰਾਈਮ, ਇਹ ਐਲ ਪ੍ਰਾਈਮ, ਇਹ you prime, ਇਹ ਡੀ ਪ੍ਰਾਈਮ, ਇਹ ਐਫ ਪ੍ਰਾਈਮ ਤੇ ਇਹ ਬੀ ਪ੍ਰਾਈਮ। ਫਿਰ ਉਹ ਵਾਲੇ ਮੂਵਸ ਆ ਜਿਹੜੇ ਦੋ ਅੱਗੇ ਲਿਖਿਆ ਹੁੰਦਾ। ਇੱਕ ਐਗਜ਼ਾਮਪਲ ਦਿੰਨਾ ਆ, ਇਹ ਹੈਗਾ you to. ਇਹਦਾ ਮਤਲਬ ਹੈਗਾ ਕਿ ਜਿਹੜੀ ਲੇਅਰ ਆ ਇਹ ਵਾਲੀ, ਉਹਨੂੰ ਦੋ ਵਾਰੀ ਮੈਂ ਮੂਵ ਕੀਤਾ ਆ। ਤੁਸੀਂ ਕਿਹੜੀ ਡਾਇਰੈਕਸ਼ਨ ਤੇ ਘੁਮਾਉਂਦੇ ਆ ਇਹਦੀ ਕੋਈ ਇੰਪੋਰਟੈਂਸ ਨਹੀਂ ਆ, ਕਿਉਂਕਿ ਜਿਹੜਾ ਰਿਜ਼ਲਟ ਆ ਉਹ ਹਮੇਸ਼ਾ ਸੇਮ ਹੋਣਾ ਹੈ। ਮਤਲਬ ਇਹ you to ਆ, ਜੇ ਤੁਸੀਂ you to ਇੱਧਰੋਂ ਕਰੋਗੇ ਜਾਂ ਤੁਸੀਂ you to ਇੱਧਰੋਂ ਕਰੋਗੇ, ਕੁਛ ਚੇਂਜ ਫਰਕ ਨਹੀਂ ਪੈਣਾ। ਹੁਣ ਅਸੀਂ ਦੇਖਦੇ ਹਾਂ ਜਿਹੜੇ ਸਲਾਈਸ ਮੂਵਸ ਹੁੰਦੇ ਆ। ਇਹ ਐਮ ਲੇਅਰ ਮੂਵ ਆ, ਐਮ ਲੇਅਰ, ਈ ਲੇਅਰ ਤੇ ਇਹ ਹੈਗੀ ਆ ਐਸ ਲੇਅਰ। ਇਹ ਮੂਵ ਤੇ ਅਸੀਂ ਕਲੌਕਵਾਈਜ਼ ਵਾਲਾ ਰੂਲ ਨਹੀਂ ਯੂਜ਼ ਕਰ ਸਕਦੇ। ਪਹਿਲਾਂ ਤੁਹਾਨੂੰ ਚੈੱਕ ਕਰਨਾ ਹੁੰਦਾ ਆ ਜੇ ਜਿਹੜਾ ਇਹਦਾ ਨਾਮ ਹੁੰਦਾ ਮਤਲਬ ਲੈਟਰ, ਉਹ ਜ਼ਿਆਦਾ ਐਲ ਦੇ ਕੋਲ ਆ ਜਾਂ ਜ਼ਿਆਦਾ ਐਮ ਆਰ ਦੇ ਕੋਲ ਆ। ਇੱਕ ਐਗਜ਼ਾਮਪਲ ਦਿੰਦਾ, ਜਿੰਦਾ ਐਮ ਲੈਟਰ ਹੁੰਦਾ ਆ, ਜਿਹੜੀ ਜਿੰਦਾ ਐਮ ਲੇਅਰ ਆ, ਉਹ ਸਭ ਤੋਂ ਜ਼ਿਆਦਾ ਐਲ ਦੇ ਜ਼ਿਆਦਾ ਕੋਲ ਆ, ਇਸ ਲਈ ਅਸੀਂ ਜਿੰਦਾ ਐਲ ਥੱਲੇ ਜਾਂਦਾ ਆ ਉਹਦੇ ਅਸੀਂ ਐਮ ਥੱਲੇ ਲਾਉਂਗੇ।
ਇਸ ਤੋਂ ਬਾਅਦ ਹੁੰਦੇ ਆ ਮਲਟੀਪਲ ਲੇਅਰ ਮੂਵਸ, ਜਿਨ੍ਹਾਂ ਦਾ ਨਾਮ ਹੁੰਦਾ ਹੈ ਵਾਈਡ ਮੂਵਸ। ਵਾਈਡ ਮੂਵ ਦੇ ਬਹੁਤ ਟਾਈਪ ਹੁੰਦੇ ਆ। ਫੋਰ ਐਗਜ਼ਾਮਪਲ, ਐਲ ਵਾਈਡ ਦਾ ਮਤਲਬ ਹੁੰਦਾ ਆ ਕਿ ਜਿਹੜੀ ਐਲ ਲੇਅਰ ਆ ਇਹ ਵਾਲੀ ਤੋਂ ਇਲਾਵਾ ਐਮ ਲੇਅਰ ਨੂੰ ਵੀ ਤੁਹਾਨੂੰ ਮੂਵ ਕਰਨਾ ਆ। ਹੁਣ ਜਿੱਦਾਂ ਐਲ ਲੇਅਰ ਥੱਲੇ ਜਾਂਦੀ ਆ, ਉਹਦਾ ਐਮ ਲੇਅਰ ਵੀ ਨਾਲ ਹੀ ਉਹਦੇ ਥੱਲੇ ਜਾਊਗਾ ਇਹਦਾ। ਇਹ ਹੈਗਾ L wide. Lastly cube rotations ਹੁੰਦੀ ਆ ਐਕਸ ਰੋਟੇਸ਼ਨ, ਵਾਈ ਰੋਟੇਸ਼ਨ ਤੇ ਜ਼ੈਡ ਰੋਟੇਸ਼ਨ। ਇਹਨਾਂ ਦੇ ਵਿੱਚ ਕਿਊਬ ਨੂੰ ਹੱਥਾਂ ਨਾਲ ਮੂਵ ਕਰੀਦਾ ਹੁੰਦਾ। ਐਕਸ ਰੋਟੇਸ਼ਨ ਦਾ ਮਤਲਬ ਹੁੰਦਾ ਹੈ ਕਿ ਜਿਹੜਾ ਤੁਹਾਡਾ ਕਿਊਬ ਆ ਉਹ ਥੱਲੇ ਵਾਲੀ ਫੇਸ ਦੇਖਣੀ ਆ, ਇਹ ਹੈਗਾ ਐਕਸ ਰੋਟੇਸ਼ਨ। ਜੇ ਤੁਹਾਨੂੰ ਉੱਪਰ ਵਾਲੀ ਫੇਸ ਦੇਖਣੀ ਆ, ਫਿਰ ਕਹੀਦਾ ਹੁੰਦਾ ਐਕਸ ਪ੍ਰਾਈਮ ਰੋਟੇਸ਼ਨ। ਇਸ ਤੋਂ ਬਾਅਦ ਹੈਗੀ ਆ ਵਾਈ ਰੋਟੇਸ਼ਨ। ਵਾਈ ਰੋਟੇਸ਼ਨ ਨਾਲ ਜੋ ਤੁਹਾਡੀ ਰਾਈਟ ਫੇਸ ਆ ਉਹ ਤੁਹਾਨੂੰ ਦਿਖੂਗੀ ਇਹਦਾ। ਜੇ ਤੁਹਾਨੂੰ ਦੂਜੀ ਫੇਸ ਦੇਖਣੀ ਆ ਲੈਫਟ ਵਾਲੀ, ਫੇਰ ਹੁੰਦਾ ਆ ਐਕਸ ਵਾਈ ਪ੍ਰਾਈਮ ਰੋਟੇਸ਼ਨ ਇਹਦਾ। ਲਾਸਟਲੀ ਹੁੰਦਾ ਆ ਜ਼ੈਡ ਰੋਟੇਸ਼ਨ, ਜਿਹਦੇ ਵਿੱਚ ਤੁਹਾਨੂੰ ਫੇਸ ਸੇਮ ਹੀ ਦਿਖੂਗੀ, ਪਰ ਜੋ ਉੱਪਰ ਫੇਸ ਹੁੰਦੀ ਆ ਉਹ ਚੇਂਜ ਹੋ ਜਾਣੀ। ਜਿੰਦਾ ਜਿਹੜੀ ਇਹ ਫੇਸ ਹੁੰਦੀ ਆ ਉਹ ਉੱਪਰ ਆ ਜਾਣੀ, ਜਿਹੜੀ ਲੈਫਟ ਫੇਸ ਹੁੰਦੀ ਆ। ਇਹ ਹੈਗਾ ਜ਼ੈਡ ਰੋਟੇਸ਼ਨ। ਤੁਸੀਂ ਤੁਹਾਨੂੰ ਲੈਫਟ ਵਾਲੀ ਫੇਸ ਦੇਖਣੀ ਆ, ਮਤਲਬ ਰਾਈਟ ਵਾਲੀ ਫੇਸ ਦੇਖਣੀ ਆ, ਫਿਰ ਹੈਗਾ ਜ਼ੈਡ ਪ੍ਰਾਈਮ ਰੋਟੇਸ਼ਨ ਇਹਦਾ। ਚਲੋ ਅੱਜ ਲਈ ਇੰਨਾ ਕਾਫੀ ਆ। ਪਲੀਜ਼ ਸਬਸਕ੍ਰਾਈਬ ਕਰੋ ਜਲਦੀ ਨਵੀਂ ਵੀਡੀਓ ਨਾਲ।